ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਤੁਸੀਂ amritsar ਘੁੰਮਣ ਆ ਰਹੇ ਹੋ ਜਾਂ ਫਿਰ harimandir sahib ਮੱਥਾ ਟੇਕਣ ਲਈ ਆ ਰਹੇ ਹੋ ਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ। ਦੋਸਤੋ, ਬਹੁਤ ਹੀ ਕੰਮ ਦੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਵੈਸੇ ਤਾਂ ਤੁਸੀਂ ਅੰਮ੍ਰਿਤਸਰ ਸਟੇਸ਼ਨ ਦੇ ਬਾਹਰੋਂ ਆਟੋ ਵੀ ਲੈ ਸਕਦੇ ਹੋ, ਕੈਬ ਤੇ ਵੀ ਜਾ ਸਕਦੇ ਹੋ, ਲੇਕਿਨ ਸਟੇਸ਼ਨ ਦੇ ਅੰਦਰ ਹੀ free bus ਸੇਵਾ ਵੀ ਚਲਾਈ ਜਾ ਰਹੀ ਹੈ, ਜਿਹਦੇ ਤੇ ਤੁਸੀਂ ਹਰਿਮੰਦਰ ਸਾਹਿਬ ਜਾ ਸਕਦੇ ਹੋ। ਲੋਕੇਸ਼ਨ ਸਭ ਤੋਂ ਪਹਿਲੇ ਮੈਂ ਤੁਹਾਨੂੰ ਸਮਝਾ ਦਿੰਦਾ। ਤੁਸੀਂ ਜਿੱਥੇ ਦਰਬਾਰ ਸਾਹਿਬ ਦਾ ਮਾਡਲ ਹੈ, ਤੁਸੀਂ ਉਸ ਰਸਤੇ ਤੋਂ ਬਾਹਰ ਆਉਣਾ ਹੈ, ਉਹਦੇ ਬਿਲਕੁਲ ਆਪੋਜ਼ਿਟ ਇਹਨਾਂ ਦਾ ਆਫਿਸ ਹੈ। ਜਿੱਥੇ ਇੰਡੀਆ ਦਾ ਫਲੈਗ ਲੱਗਾ, ਬਿਲਕੁਲ ਉਹਦੇ ਨਾਲ ਹੀ ਇਹਨਾਂ ਦਾ ਆਫਿਸ ਹੈਗਾ। ਉਹਦੇ ਬਾਹਰ ਬੱਸਾਂ ਲੱਗੀਆਂ ਹੁੰਦੀਆਂ। ਆਓ ਅੰਦਰ ਚੱਲਦੇ ਹਾਂ ਤੇ ਇਹਨਾਂ ਕੋਲੋਂ ਹੋਰ ਜਾਣਕਾਰੀ ਲੈਂਦੇ ਹਾਂ। ਇਹ ਬੱਸ ਸੇਵਾ ਕਿੰਨਾਂ ਵੱਲੋਂ ਚਲਾਈ ਜਾ ਰਹੀ ਹੈ, ਬੱਸਾਂ ਦੀ ਟਾਈਮਿੰਗ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਤਜਿੰਦਰ ਸਿੰਘ ਹੈ ਜੀ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਥੇ ਸੇਵਾ ਨਿਭਾ ਰਿਹਾ, ਜਿੱਥੋਂ ਆਪਣੀਆਂ ਫ੍ਰੀ ਬੱਸਾਂ ਸੇਵਾ ਚੱਲਦੀਆਂ ਨੇ। ਰੇਲਵੇ ਸਟੇਸ਼ਨ ਤੋਂ ਚੱਲਦੀਆਂ ਨੇ ਜੀ। 24 ਘੰਟੇ ਦੀ free bus ਸੇਵਾ ਚੱਲ ਰਹੀ ਹੈ। ਇਹ ਬਹੁਤ ਹੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਜੀ ਸ਼ਲਾਘਾਯੋਗ ਜਿਹੜਾ ਹੈ ਨਾ ਇਹ ਉਪਰਾਲਾ ਹੈ ਜੀ। ਬਹੁਤ ਲੰਮੇ ਸਮੇਂ ਤੋਂ ਚੱਲ ਰਹੀਆਂ, ਇਹਦਾ ਸੰਗਤਾਂ ਬਹੁਤ ਲਾਭ ਉਠਾ ਰਹੀਆਂ ਨੇ। ਤੇ ਰਾਤ ਨੂੰ ਸਵੇਰੇ ਜਦੋਂ ਦੂਰ ਦਰੇਡਿਓਂ ਜਿੱਥੋਂ ਵੀ ਸੰਗਤ ਆਉਂਦੀ ਆ ਨਾ ਜੀ, ਉਹਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਅੱਜ ਕੱਲ੍ਹ ਸਮਾਂ ਇੱਦਾਂ ਦਾ ਆ ਵੀ ਆਟੋ ਤੇ ਆਪਾਂ ਲੈ ਲਈਏ ਇੱਕ, ਤੇ ਦੂਰੋਂ ਜਿਹੜੀ ਸੰਗਤ ਆਉਂਦੀ ਉਹਨਾਂ ਨੂੰ ਰਾਤ ਨੂੰ ਪਰੇਸ਼ਾਨੀ ਨਹੀਂ ਕੋਈ ਹੁੰਦੀ। ਫਿਰ ਇਹ ਵੀ ਨਹੀਂ ਡਰ ਰਹਿੰਦਾ ਵੀ ਅਸੀਂ ਆਟੋ ਦੇ ਵਿੱਚ ਬੈਠਣ ਲੱਗੇ ਹਾਂ, ਵੀ ਸੰਗਤਾਂ ਦੇ ਮਨ 'ਚ ਡਰ ਹੁੰਦਾ ਵੀ ਸਾਨੂੰ ਕਿਤੇ ਲੈ ਨਾ ਜਾਵੇ, ਸਾਨੂੰ ਕਿਤੇ ਵੀ ਸਾਡੇ ਨਾਲ ਕੋਈ ਦੁਰਘਟਨਾ ਨਾ ਵਾਪਰ ਜੇ। ਅੱਜ ਕੱਲ੍ਹ ਬਹੁਤ ਮਾਹੌਲ ਖਰਾਬ ਆ। ਤੇ ਇਹ ਜਿਹੜੀ ਸ਼ਲਾਘਾ ਜਿਹੜੀ ਆ ਨਾ, ਬਹੁਤ ਸ਼ਲਾਘਾਯੋਗ ਕਦਮ ਸ਼੍ਰੋਮਣੀ ਕਮੇਟੀ ਦਾ, ਪ੍ਰਬੰਧਕ ਕਮੇਟੀ ਦਾ ਚੱਲ ਰਿਹਾ ਜੀ। 24 ਘੰਟੇ ਦੀ ਸੇਵਾ ਚੱਲ ਰਹੀ ਆ ਜੀ। ਮਤਲਬ ਤਿੰਨ ਬੱਸਾਂ, ਚਾਰ ਬੱਸਾਂ ਇਹ ਚੱਲਦੀਆਂ ਰਹਿੰਦੀਆਂ ਜੀ, ਇਹ ਬੰਦ ਨਹੀਂ ਹੁੰਦੀਆਂ। 24 ਘੰਟੇ ਦੀ ਸੇਵਾ ਚੱਲ ਰਹੀ ਆ ਜੀ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰੇਲਵੇ ਸਟੇਸ਼ਨ ਤੋਂ ਦਰਬਾਰ ਸਾਹਿਬ ਤੱਕ ਜੀ। ਜਦੋਂ ਮਰਜ਼ੀ ਸੰਗਤ ਆ ਜਾਵੇ, ਹਰ ਵੇਲੇ ਜਿਹੜੀ ਆ ਜੀ ਬੱਸ ਦੀ ਸੇਵਾ ਜੀ ਚਾਲੂ ਰਹਿੰਦੀ ਹੈ ਜੀ। ਹਾਂਜੀ, ਜ਼ਰੂਰਤ ਅਨੁਸਾਰ ਜੀ ਬੱਸਾਂ ਵਧਾ ਵੀ ਲਈਦੀਆਂ ਨੇ। ਜਿਵੇਂ ਸੰਗਤ ਆਪਾਂ ਨੂੰ ਲੱਗਦਾ ਵੀ ਸੰਗਤ ਬਹੁਤ ਜ਼ਿਆਦਾ ਆ ਰਹੀ ਆ ਤੇ ਬੱਸਾਂ ਘੱਟ ਨੇ, ਫਿਰ ਉਹ ਆਪਾਂ ਦਫ਼ਤਰ ਬੱਸਾਂ ਜ਼ਿਆਦਾ ਵੀ ਭੇਜ ਦਿੰਦਾ ਸੰਗਤ ਦੇ ਅਨੁਸਾਰ। ਹੁਣ ਤਿੰਨ ਬੱਸਾਂ ਜਿਹੜੀਆਂ ਰੂਟੀਨ 'ਚ ਚੱਲਦੀਆਂ ਰਹਿੰਦੀਆਂ, ਮਤਲਬ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਤਿੰਨ ਬੱਸਾਂ ਦੇ ਨਾਲ ਜਿਹੜੀ ਸੰਗਤ ਆ ਤੇ ਬਿਲਕੁਲ ਮਤਲਬ ਵੀ ਜਾ ਰਹੀ ਆ, ਆ ਰਹੀ ਆ ਜੀ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਸੰਗਤ ਨੂੰ ਬਸ 5 ਤੋਂ 10 ਮਿੰਟ ਵੇਟ ਕਰਨੀ ਪੈਂਦੀ ਆ ਤੇ ਦੂਸਰੀ ਬੱਸ ਫਿਰ ਆ ਜਾਂਦੀ ਆ ਜੀ।
ਕਿੰਨੇ ਕਿੰਨੇ ਗੈਪ ਦੇ ਪਿੱਛੋਂ ਬੱਸਾਂ ਚੱਲਦੀਆਂ, ਜਿਹੜੀ ਕਿ ਹੁਣ ਬੱਸ ਜਾਊਗੀ?
ਹਾਂਜੀ।
ਉਸ ਤੋਂ ਬਾਅਦ ਦੂਜੀ ਬੱਸ ਕਿੰਨੇ ਵਜੇ ਆਊਗੀ?
ਮਤਲਬ 10 ਮਿੰਟ ਤੱਕ ਆ ਜਾਣੀ ਹੈ ਜੀ।
ਅੱਛਾ।
ਇੱਕ ਬੱਸ ਚਲੀ ਜਾਂਦੀ ਹੈ, ਉਸ ਤੋਂ ਬਾਅਦ 10 ਮਿੰਟ, ਮਤਲਬ ਰਾਸਤੇ ਦੇ ਵਿੱਚ ਕੋਈ ਰਸ਼ ਦੇ ਕਾਰਨ ਬੱਸ ਲੇਟ ਹੋ ਸਕਦੀ ਆ। ਕਿਸੇ ਵੇਲੇ ਰਾਸਤੇ ਦੇ ਵਿੱਚ ਜਾਮ ਲੱਗਾ ਹੁੰਦਾ ਹੈ, ਉਹਦਾ ਕਾਰਨ ਬੱਸ ਲੇਟ ਹੋ ਸਕਦੀ, ਨਹੀਂ ਤੇ 10 ਮਿੰਟ, 15 ਮਿੰਟ ਵੱਧ ਤੋਂ ਵੱਧ ਜੀ ਦੂਸਰੀ ਬੱਸ ਆ ਜਾਂਦੀ ਹੈ ਜੀ।
ਜਿਹੜੇ ਇਹ ਵੀਡੀਓ ਵੇਖ ਰਹੇ ਆ, ਜੋ amritsar ਆਉਣਾ ਚਾਹੁੰਦੇ ਆ, ਜੋ ਆ ਰਹੇ ਆ, ਪਲਾਨ ਬਣਾ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਨ੍ਹਾਂ ਨੂੰ ਇਸ ਸੇਵਾ ਦਾ ਨਹੀਂ ਪਤਾ ਤੇ ਜਾਂ ਜਿਹੜੇ ਸੋਚ ਰਹੇ ਆ ਵੀ ਰਾਤ ਨੂੰ ਅਸੀਂ ਕਿਸੇ ਵੇਲੇ ਹੁੰਦਾ ਵੀ ਟ੍ਰੇਨ ਸਾਡੀ ਰਾਤ ਨੂੰ ਪਹੁੰਚ ਰਹੀ ਆ, ਅਸੀਂ ਸਟੇਸ਼ਨ 'ਤੇ ਉਤਰ ਕੇ ਰਾਤ ਨੂੰ ਦਰਬਾਰ ਸਾਹਿਬ ਕਿਵੇਂ ਜਾਵਾਂਗੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਦਰਬਾਰ ਸਾਹਿਬ ਸਟੇਸ਼ਨ ਤੋਂ ਉਤਰ ਕੇ ਜਿਹੜੀ ਸਾਈਡ ਦਰਬਾਰ ਸਾਹਿਬ ਦਾ ਮਾਡਲ ਲੱਗਾ ਹੈ ਜੀ, ਉਸ ਤੋਂ ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦਾ ਦਫ਼ਤਰ ਆ। ਉੱਥੇ ਆਣ ਕੇ ਮਤਲਬ ਬੱਸ ਦੇ, ਦਰਬਾਰ ਸਾਹਿਬ ਦੀ ਬੱਸ 'ਤੇ ਜਾ ਸਕਦੇ ਨੇ ਕਿ ਕੋਈ ਪਰੇਸ਼ਾਨੀ ਨਹੀਂ ਉਹਨਾਂ ਨੂੰ ਆਏਗੀ, ਕੋਈ ਆਟੋ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤੇ ਉੱਥੇ ਆਪਣੇ ਆਓ ਤੇ ਦਰਬਾਰ ਸਾਹਿਬ ਦੀ ਬੱਸ ਦੇ ਮਤਲਬ ਲਾਭ ਉਠਾਓ। ਇੱਥੇ ਬੈਠ ਕੇ ਜਾ ਸਕਦੇ ਨੇ ਤੇ ਸਾਰਾਗੜ੍ਹੀ ਸਰਾਂ ਤੱਕ ਇਹ ਆਪਣਾ ਬੱਸਾਂ ਜਾ ਕੇ ਉਤਾਰ ਦਿੰਦੀਆਂ ਨੇ। ਉਸ ਤੋਂ ਅੱਗੇ ਜਿਹੜਾ ਰਸਤਾ ਉਹ ਪੈਦਲ ਹੀ ਆ, ਉਸ ਤੋਂ ਅੱਗੇ ਪੈਦਲ ਹੀ ਜਾਣਾ ਪੈਂਦਾ, 2 ਮਿੰਟ ਦਾ ਰਸਤਾ ਜੀ।
ਤੇ ਸਾਰਾਗੜ੍ਹੀ ਸਰਾਂ ਤੋਂ ਵੀ ਫਿਰ
ਹਾਂਜੀ, ਵਾਪਸੀ ਸਾਰਾਗੜ੍ਹੀ ਸਰਾਂ ਤੋਂ ਇੱਥੇ ਤੱਕ ਸਟੇਸ਼ਨ ਤੱਕ ਫੇਰ ਆਉਂਦੀ ਆ ਜੀ। ਉੱਧਰੋਂ ਵੀ ਸੰਗਤ ਇੱਧਰ ਆ ਸਕਦੀ ਆ ਜੀ, ਜਿਨ੍ਹਾਂ ਨੇ ਵਾਪਸ ਸਟੇਸ਼ਨ ਤੇ ਆਉਣਾ ਉਹ ਸਾਰਾਗੜ੍ਹੀ ਤੋਂ ਬੈਠ ਕੇ ਫਿਰ ਸਟੇਸ਼ਨ ਤੇ ਆ ਜਾਂਦੇ।
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।